ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਸਰਾਫ ਬਹੁਤ ਸਾਰੀ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਗਿਆ। ਭੇਟਾ ਵਿੱਚ ਹੀਰੇ ਜਵਾਹਰਾਤ ਤੇ ਇੱਕ ਮੋਤੀਆਂ ਦੀ ਮਾਲਾ ਸੀ। ਸਰਾਫ ਗੁਰੂ ਜੀ ਦੇ ਗਲ ਵਿੱਚ ਉਹ ਮਾਲਾ ਪਾਉਣੀ ਚਾਹੁੰਦਾ ਸੀ, ਪਰ ਗੁਰੂ ਜੀ ਕਹਿਣ ਲੱਗੇ, ਅਸੀਂ ਬਿਰਧ ਹੋਣ ਕਰਕੇ ਅਜਿਹੇ ਗਹਿਣੇ ਨਹੀਂ ਪਾਉਂਦੇ। ਤੂੰ ਉਸ ਮਹਾਂਪੁਰਸ਼ ਨੂੰ ਇਹ ਮਾਲਾ ਪਾ ਦੇ ਜਿਹੜਾ ਸਾਡਾ ਹੀ ਰੂਪ ਹੈ ਤੇ ਜਿਹੜਾ ਸਾਨੂੰ ਜਾਨ ਤੋਂ ਪਿਆਰਾ ਹੈ, ਤਾਂ ਤੇਰੀ ਇੱਛਾ ਪੂਰੀ ਹੋ ਜਾਏਗੀ। ਸਰਾਫ ਨੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਆਪ ਹੀ ਜਿਸ ਨੂੰ ਚੰਗਾ ਸਮਝਦੇ ਹੋ ਇਹ ਮਾਲਾ ਪਾ ਦੇਵੋ। ਸਿੱਖ ਅਨੁਮਾਨ ਲਾਉਣ ਲੱਗੇ, ਵੇਖੀਏ ਗੁਰੂ ਜੀ ਦੇ ਖਿਆਲ ਵਿੱਚ ਕਿਹੜਾ ਅਜਿਹਾ ਆਦਮੀ ਹੈ। ਕੁਝ ਤਾਂ ਗੁਰੂ ਜੀ ਦੇ ਪੁੱਤਰਾਂ ਵਿੱਚੋਂ ਮੋਹਰੀ ਜੀ ਦਾ ਨਾਂ ਲੈਣ ਲੱਗੇ, ਕੋਈ ਕਹੇ ਮੋਹਨ ਜੀ ਹੋਣਗੇ, ਕੋਈ ਹੋਰ ਸਿਦਕੀ ਤੇ ਆਗਿਆਕਾਰੀ ਸਿੱਖਾਂ ਦਾ ਨਾਂ ਲੈਣ ਲੱਗੇ। ਗੁਰੂ ਜੀ ਨੇ ਸਭ ਨੂੰ ਛੱਡ ਕੇ ਉਹ ਸੋਹਣੀ ਤੇ ਚਮਕ ਦਮਕ ਵਾਲੀ ਮਾਲਾ ਆਪਣੇ ਪਿਆਰੇ ਜੇਠਾ ਜੀ ਦੇ ਗਲ ਪਾ ਦਿੱਤੀ। ਕਦੀ-ਕਦੀ ਗੁਰੂ ਜੀ ਪਿਛਲੇ ਪਹਿਰ ਆਪਣੇ ਸਿੱਖਾਂ ਸੇਵਕਾਂ ਸਮੇਤ ਦਰਿਆ ਬਿਆਸਾ ਦੇ ਕੰਢੇ ਜਾਇਆ ਕਰਦੇ ਸੀ। ਰਾਹ ਵਿੱਚ ਇੱਕ ਮੈਲਾ ਕੁਚੈਲਾ ਤੇ ਨੰਗਾ ਮੁਨੰਗਾ ਮੁਸਲਮਾਨ ਫਕੀਰ ਬੈਠਾ ਹੁੰਦਾ ਸੀ ਤੇ ਉਹ ਹਰ ਵੇਲੇ ਨਸ਼ਿਆਂ ਵਿੱਚ ਹੀ ਗੁੱਟ ਰਹਿੰਦਾ ਸੀ। ਉਹ ਉੱਚੀ-ਉੱਚੀ ਆਵਾਜ਼ ਵਿੱਚ ਇਉਂ ਆਖੇ ਤਾਂ ਜੋ ਗੁਰੂ ਜੀ ਜਦ ਕੋਲ ਦੀ ਲੰਘਣ ਤਾਂ ਸੁਣ ਲੈਣ ਕਿ ਗੁਰੂ ਸਾਰੀ ਦੁਨੀਆਂ ਦੀ ਦੌਲਤ ਖਾਈ ਜਾਂਦਾ ਹੈ। ਜਿੰਨਾ ਹੀ ਬੁੱਢਾ ਹੁੰਦਾ ਜਾਂਦਾ ਹੈ, ਓਨਾ ਹੀ ਇਹ ਵੱਧ ਕੰਜੂਸ ਹੁੰਦਾ ਜਾਂਦਾ ਹੈ। ਇਹ ਕੇਵਲ ਉਹਨਾਂ ਨੂੰ ਦਾਨ ਦਿੰਦਾ ਹੈ ਜਿਨ੍ਹਾਂ ਪਾਸੋਂ ਇਸ ਨੂੰ ਮੁੜ ਕੁਝ ਲੈਣ ਦੀ ਇੱਛਾ ਹੁੰਦੀ ਹੈ। ਇਹ ਫਕੀਰਾਂ ਦਾ ਕੋਈ ਧਿਆਨ ਨਹੀਂ ਕਰਦਾ। ਇਸ ਨੇ ਮੈਨੂੰ ਕਦੀ ਯਾਦ ਨਹੀਂ ਕੀਤਾ। ਮੈਂ ਵੀ ਦੂਜਿਆਂ ਵਾਂਗ ਇੱਕ ਮੰਗਤਾ ਹਾਂ। ਮੈਂ ਅਫੀਮੀ ਤੇ ਭੰਗੀ ਹਾਂ, ਪਰ ਇਸ ਨੇ ਮੈਨੂੰ ਕਦੀ ਕੁਝ ਨਹੀਂ ਦਿੱਤਾ। ਇਸ ਨੂੰ ਕਦੀ-ਕਦੀ ਮੇਰੇ ਵਰਗੇ ਗਰੀਬਾਂ ਦਾ ਵੀ ਖਿਆਲ ਕਰਨਾ ਚਾਹੀਦਾ ਹੈ। ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਭਾਵੇਂ ਬਾਦਸ਼ਾਹ ਹੋਵੇ ਜਾਂ ਸ਼ਹਿਨਸ਼ਾਹ, ਮੈਂ ਉਸ ਦੇ ਮੂੰਹ 'ਤੇ ਸੱਚ ਕਹਿੰਦਾ ਹਾਂ। ਜਦ ਮੈਨੂੰ ਕੋਈ ਆਦਮੀ ਕੁਝ ਦਿੰਦਾ ਤਾਂ ਮੈਂ ਉਸ ਦੇ ਭਲੇ ਵਾਸਤੇ ਦੁਆ ਕਰਦਾ। ਉਹ ਫਕੀਰ ਬਹੁਤ ਵਾਰੀ ਗੁਰੂ ਜੀ ਬਾਰੇ ਇਹੋ ਜਿਹੇ ਅਪਮਾਨ ਭਰੇ ਵਾਕ ਬੋਲਦਾ ਸੀ। ਗੁਰੂ ਜੀ ਜਿਹੜੇ ਸਾਖਿਆਤ ਸ਼ਾਂਤੀ ਦੇ ਅਵਤਾਰ ਸੀ, ਚੁੱਪ ਕੀਤੇ ਲੰਘ ਜਾਂਦੇ ਸੀ। ਇੱਕ ਦਿਨ ਜੇਠਾ ਜੀ ਗੁਰੂ ਜੀ ਦੇ ਨਾਲ ਸਨ। ਉਹਨਾਂ ਉਸ ਫਿਟਕੇ ਹੋਏ ਫਕੀਰ ਨੂੰ ਐਦਾਂ ਗੰਦ ਬਕਵਾਸ ਉਗਲਦਿਆਂ ਸੁਣਿਆ, ਜਿਵੇਂ ਕਿ ਉਹ ਆਪਣੀ ਪੀਤੀ ਭੰਗ ਦੀ ਮੈਲ ਨੂੰ ਬਾਹਰ ਕੱਢ ਰਿਹਾ ਸੀ, ਤੇ ਉਸ ਨੂੰ ਕਹਿਣ ਲੱਗੇ, ਤੂੰ ਸਤਿਗੁਰਾਂ ਦੀ ਨਿੰਦਾ ਕਰਕੇ ਕਿਉਂ ਪਾਪ ਦਾ ਭਾਗੀ ਬਣਦਾ? ਫਕੀਰ ਬੋਲਿਆ ਕਿ ਮੈਂ ਇਉਂ ਕਿਵੇਂ ਨਾ ਕਰਾਂ।
ਗੁਰੂ ਜੀ ਨੇ ਮੈਨੂੰ ਕਦੀ ਦਾਨ ਨਹੀਂ ਦਿੱਤਾ, ਜਿਹੜੀ ਤੂੰ ਮਾਲਾ ਪਾਈ ਹੈ, ਮੈਨੂੰ ਦੇ ਦੇ ਤਾਂ। ਜੇਠਾ ਜੀ ਨੇ ਆਪਣੀ ਸੁੰਦਰ ਡੁਲਕਦੀ ਮਾਲਾ ਲਾਹ ਕੇ ਫਕੀਰ ਨੂੰ ਪਾ ਦਿੱਤੀ। ਇਸ ਪਰ ਉਹ ਫਕੀਰ ਉੱਚੀ ਉੱਚੀ ਗੁਰੂ ਜੀ ਦੀ ਉਸਤਤ ਗਾਉਣ ਲੱਗ ਪਿਆ ਕਿ ਹੇ ਗੁਰੂ ਜੀ, ਤੁਸੀਂ ਰਾਜਾ ਹਰੀਚੰਦਰ, ਰਾਜਾ ਕਰਨ ਤੇ ਰਾਜਾ ਬਿਕਰਮਜੀਤ ਪਾਸੋਂ ਵੀ ਵਧ ਕੇ ਸੁਖੀ ਤੇ ਉਦਾਰ ਹੋ। ਜਦ ਗੁਰੂ ਜੀ ਸਿੱਖਾਂ ਸਮੇਤ ਸ਼ਾਮ ਵੇਲੇ ਦਰਿਆ ਤੋਂ ਮੁੜ ਕੇ ਆ ਰਹੇ ਸੀ ਤੇ ਅਜੇ ਉਹ ਦੂਰ ਹੀ ਸਨ ਕਿ ਉਹ ਫਕੀਰ ਗੁਰੂ ਜੀ ਦੀ ਹੋਰ ਉਸਤਤ ਤੇ ਅਸੀਸਾਂ ਦੀ ਵਰਖਾ ਕਰਨ ਲੱਗ ਪਿਆ ਕਿ ਤੁਸੀਂ ਜੱਗ ਨੂੰ ਤਾਰਦੇ ਹੋ, ਵਾਹਿਗੁਰੂ ਕਰੇ ਤੁਹਾਡੇ ਪੁੱਤ ਪੋਤਰੇ ਫਲਣ ਫੁੱਲਣ। ਗੁਰੂ ਜੀ ਇਹ ਸੁਣ ਕੇ ਕਹਿਣ ਲੱਗੇ, ਕਿਸੇ ਆਦਮੀ ਨੇ ਇਸ ਫਕੀਰ ਨੂੰ ਜ਼ਰੂਰ ਦਾਨ ਦਿੱਤਾ, ਨਹੀਂ ਤਾਂ ਇਹ ਇੰਨੀ ਛੇਤੀ ਆਪਣਾ ਵਤੀਰਾ ਤੇ ਬੋਲੀ ਕਿਸ ਤਰ੍ਹਾਂ ਬਦਲ ਲੈਂਦਾ। ਪੁੱਛਣ ਤੇ ਗੁਰੂ ਜੀ ਨੂੰ ਸਾਰੀ ਗੱਲ ਦਾ ਪਤਾ ਲੱਗਿਆ। ਜੇਠਾ ਜੀ ਨੇ ਵੀ ਮੰਨ ਲਿਆ, ਹੇ ਸਤਿਗੁਰੂ ਜੀ, ਮੈਂ ਇਸ ਫਕੀਰ ਨੂੰ ਆਪਣੀ ਮਾਲਾ ਦੇ ਦਿੱਤੀ ਹੈ। ਤੁਸਾਂ ਤਾਂ ਮੈਨੂੰ ਵਾਹਿਗੁਰੂ ਦੇ ਨਾਮ ਦੀ ਮਾਲਾ ਦਿੱਤੀ ਹੋਈ ਹੈ, ਉਸ ਨੂੰ ਮੈਂ ਸਦਾ ਆਪਣੇ ਕੋਲ ਰੱਖਦਾ ਤੇ ਨਾਸ ਹੋ ਜਾਣ ਵਾਲੀ ਮਾਲਾ ਮੈਂ ਆਪ ਦੇ ਨਾਮ ਉੱਤੇ ਦੇ ਦਿੱਤੀ ਹੈ। ਇਹ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਜੇਠਾ ਜੀ ਨੂੰ ਵਰ ਦਿੱਤਾ, ਤੁਹਾਡੀ ਕੁਲ ਹਮੇਸ਼ਾ ਰਹੇਗੀ ਤੇ ਤੁਹਾਡੀ ਆਮਦਨ ਤੇ ਖਰਚ ਅਤੁੱਟ ਹੋਵੇਗਾ ਤੇ ਨਾ ਹੀ ਕਦੀ ਤੋਟ ਆਵੇਗੀ।